ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਭ ਦਾ ਸਵਾਗਤ ਹੈ ਤੁਹਾਡੇ ਆਪਣੇ ਚੈਨਲ JOB POINT PUNJAB ਦੇ ਉੱਤੇ। ਤੇ ਅੱਜ ਆਪਾਂ ਪੰਜਾਬ ਜੀਕੇ ਦੀ ਕਲਾਸ ਨੰਬਰ 29 ਲੈ ਕੇ ਆ ਚੁੱਕੇ ਹਾਂ, ਜਿਸ 'ਚ ਆਪਾਂ ਪੜਾਂਗੇ ਪੰਜਾਬ ਦੇ ਲੋਕ ਨਾਚਾਂ ਬਾਰੇ ਕਿ ਜਿਹੜੇ ਮਰਦਾਂ ਦੇ ਕਿਹੜੇ ਕਿਹੜੇ ਨਾਚ ਨੇ ਤੇ ਜਿਹੜੇ ਪੰਜਾਬ ਦੀਆਂ ਔਰਤਾਂ ਨੇ ਉਹ ਉਹਨਾਂ ਦੁਆਰਾ ਜਿਹੜੇ ਕਿਹੜੇ ਕਿਹੜੇ ਨਾਚ ਨੇ ਉਹ ਪਰਫੋਰਮ ਕੀਤੇ ਜਾਂਦੇ ਨੇ। ਤੇ punjabpolice ਤੇ PSSSB ਦੇ ਪੇਪਰਾਂ ਦੇ ਵਿੱਚ ਇਹਨਾਂ 'ਚੋਂ ਜਿਹੜਾ ਕੁਐਸਚਨ ਆਪਾਂ ਨੂੰ ਅਕਸਰ ਦੇਖਣ ਨੂੰ ਮਿਲਦੇ ਨੇ ਕਿ ਇਹ ਉੱਥੇ ਚਾਰ ਆਪਸ਼ਨ ਦਿੱਤੇ ਹੁੰਦੇ ਨੇ ਕਿ ਮਰਦਾਂ ਦਾ ਇਸ 'ਚੋਂ ਜਿਹੜਾ ਹੈਗਾ ਮਰਦਾਂ ਦਾ ਨਾਚ ਜਿਹੜਾ ਨਹੀਂ ਉਹ 'ਤੇ ਟਿਕ ਕਰੋ, ਜਾਂ ਔਰਤਾਂ ਦਾ ਨਹੀਂ ਨਾਚ ਹੈਗਾ ਜਿਹੜਾ ਇਹਨਾਂ 'ਚੋਂ ਤੁਸੀਂ ਉਹਨਾਂ ਨੂੰ ਮਾਰਕ ਕਰੋ, ਠੀਕ ਹੈ। ਅੱਜ ਆਪਾਂ ਇਹਨਾਂ ਬਾਰੇ ਜਿਹੜੀ ਕੰਪਲੀਟ ਇਨਫੋਰਮੇਸ਼ਨ ਲੈਣੀ ਆ। ਤੇ ਅਗਰ ਕਿਸੇ ਵੀ ਬੱਚੇ ਨੂੰ ਇਸ ਕਲਾਸ ਦੀ PDF ਚਾਹੀਦੀ ਆ ਤਾਂ ਉਹ ਜਿਹੜਾ ਆਪਣਾ ਟੈਲੀਗ੍ਰਾਮ ਚੈਨਲ ਨੂੰ ਜੁਆਇਨ ਕਰ ਸਕਦਾ। ਅਦਰਵਾਈਜ਼ ਤੁਸੀਂ ਸਰਚ ਕਰਿਓ JOB POINT PUNJAB ਤੇ ਉੱਥੇ ਜਿਹੜਾ ਇਸ ਤਰੀਕੇ ਦਾ ਤੁਹਾਨੂੰ ਟੈਲੀਗ੍ਰਾਮ ਤੇ ਆਈਕਨ ਦੇਖਣ ਨੂੰ ਮਿਲੂਗਾ, ਉੱਥੋਂ ਤੁਸੀਂ ਜਿਹੜਾ ਹੈਗਾ ਟੈਲੀਗ੍ਰਾਮ ਚੈਨਲ ਜੁਆਇਨ ਕਰਕੇ ਆਪਣੀ ਜਿਹੜੀ PDF ਆ ਉਹਨੂੰ ਡਾਊਨਲੋਡ ਕਰ ਸਕਦੇ ਹੋ। ਬਾਕੀ ਜਿਹੜੇ ਚੈਨਲ ਤੇ ਵੀ ਆਪਣੇ ਬੱਚੇ ਨਵੇਂ ਆਏ ਨੇ ਉਹਨਾਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਨਾਲ ਹੀ ਨਾਲ ਕਮੈਂਟਾਂ ਦੇ ਵਿੱਚ ਆਪਣਾ ਜਿਹੜਾ ਫੀਡਬੈਕ ਜ਼ਰੂਰ ਦਿਆ ਕਰੋ। ਹੁਣ ਜਿਹੜੀ ਆਪਾਂ ਅੱਜ ਦੀ ਆਪਣੀ ਕਲਾਸ, ਅੱਜ ਦਾ ਆਪਣਾ ਟੌਪਿਕ ਹੈ ਉਹ ਆਪਾਂ ਸਟਾਰਟ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਪੜਾਂਗੇ ਜਿਹੜੇ ਆਪਣੇ ਔਰਤਾਂ ਦੇ ਕਿਹੜੇ ਕਿਹੜੇ ਨਾਚ ਨੇ ਪੰਜਾਬ ਦੇ ਵਿੱਚ, ਠੀਕ ਹੈ। ਅੱਜ ਆਪਾਂ ਜਿਹੜਾ ਮੇਨ ਟੌਪਿਕ ਆਪਣਾ ਉਹੀ ਰਹੂਗਾ Folk dances of Punjab. ਤੇ ਹੁਣ ਆਪਾਂ ਔਰਤਾਂ ਦੇ ਕਿਹੜੇ ਕਿਹੜੇ ਨਾਚ ਨੇ ਆਪਾਂ ਉਹਨਾਂ ਬਾਰੇ ਦੇਖਦੇ ਹਾਂ। ਕਲਾਸ ਹੈ ਜਿਹੜੀ ਬਹੁਤ ਛੋਟੀ ਹੈ ਕਿਉਂਕਿ ਅਕਸਰ ਮਤਲਬ ਕਿ ਮੇਨ ਮੇਨ ਜਿਹੜੇ ਕੁਐਸਚਨ ਨੇ ਜਿਨ੍ਹਾਂ ਬਾਰੇ ਡਿਟੇਲ 'ਚ ਕੁਛ ਆਉਂਦਾ ਆਪਾਂ ਉਹਨਾਂ ਚੀਜ਼ਾਂ ਬਾਰੇ ਪੜਾਂਗੇ, ਤੇ ਬਾਕੀ ਜਿਹੜੇ ਕੁਛ ਨਾਚ ਆਪਣੇ ਕਾਮਨ ਚੀਜ਼ਾਂ ਨੇ ਉਹ ਆਪਾਂ ਨੂੰ ਤਕਰੀਬਨ ਤਕਰੀਬਨ ਇਹਨਾਂ ਬਾਰੇ ਮਤਲਬ ਕਿ ਨਾਚਾਂ ਬਾਰੇ ਪੰਜਾਬ ਦੇ ਕਿਹੜੇ ਕਿਹੜੇ ਨਾਚ ਨੇ ਇਹ ਸਾਰਿਆਂ ਨੂੰ ਤਕਰੀਬਨ ਤਕਰੀਬਨ ਪਤਾ ਹੀ ਹੁੰਦਾ, ਠੀਕ ਹੈ। ਪਰ ਫਿਰ ਵੀ ਆਪਾਂ ਇੰਨੀ ਕੁ ਡਿਟੇਲ 'ਚ ਕਰਾਂਗੇ ਕਿ ਜਿਹੜੇ ਵੀ ਜਿਸ ਤਰੀਕੇ ਦੇ ਵੀ ਕੁਐਸਚਨ ਬਣਦੇ ਨੇ ਆਪਾਂ ਉਹ ਜਿਹੜੀ ਇਹ 'ਚੋਂ ਪੂਰੀ ਕੰਪਲੀਟ ਜਿਹੜੀ ਹੈਗੀ ਆਪਾਂ ਡਿਟੇਲ 'ਚ ਇਨਫੋਰਮੇਸ਼ਨ ਲੈ ਸਕੀਏ, ਠੀਕ ਹੈ। ਹੁਣ ਸਾਰਿਆਂ ਤੋਂ ਪਹਿਲਾਂ ਔਰਤਾਂ ਦਾ ਜਿਹੜਾ ਨਾਚ ਆ ਉਹ ਕਿਹੜਾ ਗਾ? ਸੰਮੀ, ਠੀਕ ਹੈ। ਇੱਕ ਇਹਦਾ ਕੁਐਸਚਨ ਆਉਂਦਾ ਕਿ ਕਾਹਦੇ ਨਾਲ ਰਿਲੇਟਡ ਹੈ ਜਾਂ ਕਿੱਥੋਂ ਆ ਇਹ ਸੰਮੀ ਨਾਚ, ਠੀਕ ਹੈ। ਸੰਦਲਬਾਰ ਨਾਲ ਰਿਲੇਟਡ ਹੈ। ਸੰਮੀ ਪੰਜਾਬ ਦਾ ਬਿਰਤਾਂਤਕ ਰੂਪ ਨਾਚ ਹੈ ਜੋ ਵਿਛੋੜੇ, ਤਾਂਘ ਅਤੇ ਪਿਆਰ ਦੀਆਂ ਕਹਾਣੀਆਂ ਨੂੰ ਬਿਆਨ ਕਰਦਾ ਹੈ। ਇਹ ਕੁਐਸਚਨ ਆਇਆ ਸੀ 50 ਨੰਬਰ ਦੇ ਪੰਜਾਬੀ ਦੇ ਪੇਪਰ ਬੀ ਦੇ ਵਿੱਚ, ਜਿਹੜੇ ਹੈਗੇ ਇਹ ਡਾਇਰੈਕਟ ਲਾਈਨ ਪੁੱਛੀ ਹੋਈ ਹੈ, ਠੀਕ ਹੈ। ਤੇ ਕਿ ਸੰਮੀ ਕਿਸ ਤਰੀਕੇ ਦਾ ਨਾਚ ਹੈ, ਬਿਰਤਾਂਤਕ ਰੂਪ ਨਾਚ ਹੈ ਜਿਹੜਾ ਕਿ ਵਿਛੋੜੇ, ਤਾਂਘ ਅਤੇ ਪਿਆਰ ਦੀਆਂ ਕਹਾਣੀਆਂ ਨੂੰ ਬਿਆਨ ਕਰਦਾ ਹੈ, ਠੀਕ ਹੈ। ਫਿਰ ਤੁਹਾਨੂੰ ਗਿੱਧੇ ਬਾਰੇ ਤਾਂ ਪਤਾ ਹੀ ਆ ਤੇ ਜਾਗੋ ਵੀ ਤੁਹਾਨੂੰ ਪਤਾ ਹੈ। ਤੇ ਇੱਕ ਆਹ ਵੈਸੇ ਮੈਨੂੰ ਇਸ ਚੀਜ਼ ਬਾਰੇ ਨੌਲੇਜ ਨਹੀਂ ਸੀ ਪਰ ਇਹ ਕੁਐਸਚਨ ਆਇਆ ਸੀ, ਮੈਂ ਜਿਹੜਾ ਹੈਗਾ ਤਾਂ ਕਰਕੇ ਐਡ ਕਰ ਲਿਆ। ਇਹ ਸ਼ਾਇਦ punjabpolice ਮੈਂ 2023 ਦੇ ਜਿਹੜੇ ਪੇਪਰ ਐਨਾਲਾਈਜ਼ ਕਰ ਰਿਹਾ ਸੀ ਉਹਦੇ ਵਿੱਚ ਇਹ ਜਿਹੜਾ ਆਪਣਾ ਪੇਪਰ ਬੀ ਹੁੰਦਾ ਉਹਦੇ ਵਿੱਚ ਲਿਖਿਆ ਹੋਇਆ ਸੀ ਕਿ ਔਰਤਾਂ ਦਾ ਨਾਚ ਪਦ ਤੜੀ ਤੱਕਮ, ਠੀਕ ਹੈ। ਇਹਨੂੰ ਜਿਹੜਾ ਹੈਗਾ ਤੁਸੀਂ ਮਾਰਕ ਕਰ ਲਿਓ। ਤੇ ਫਿਰ ਕਿੱਕਲੀ, ਕਿੱਕਲੀ ਬਾਰੇ ਵੀ ਸਾਰਿਆਂ ਨੂੰ ਪਤਾ, it perform like a merry go round, ਠੀਕ ਹੈ। ਤੇ ਤੀਆਂ ਬਾਰੇ ਅਕਸਰ ਜਿਹੜਾ ਹੈਗਾ ਕੁਐਸਚਨ ਪੁੱਛਿਆ ਜਾਂਦਾ ਹੁੰਦਾ ਕਿ ਤੀਆਂ ਮਤਲਬ ਕਿ ਕਦੋਂ ਸ਼ੁਰੂ ਹੁੰਦੀਆਂ ਨੇ। ਇਹ ਜਿਹੜਾ ਸਾਉਣ ਮਹੀਨਾ ਹੁੰਦਾ ਆਪਣਾ, ਸਾਵਣ ਮਹੀਨਾ ਜਿਹੜਾ ਹੁਣੇ ਪਿੱਛੇ ਲੰਘ ਕੇ ਹਟਿਆ, ਠੀਕ ਆ, ਉਹਦੇ ਤੀਜੇ ਦਿਨ ਜਿਹੜਾ ਹੈਗਾ ਤੀਆਂ ਦਾ ਤਿਉਹਾਰ ਹੈ ਉਹ ਸ਼ੁਰੂ ਹੁੰਦਾ, ਠੀਕ ਹੈ। ਫਿਰ ਜਿਹੜਾ ਝੂਮਰ ਬਾਰੇ ਆਪਾਂ ਗੱਲ ਕਰਦੇ ਹਾਂ, ਝੂਮਰ ਮੂਲ ਰੂਪ ਵਿੱਚ ਜਿਹੜਾ ਬਲੋਚਿਸਤਾਨ ਤੇ ਮੁਲਤਾਨ ਦਾ ਨਾਚ ਹੈ। ਇਹ ਕੁਐਸਚਨ ਆਉਂਦਾ ਹੁੰਦਾ ਕਿ ਝੂਮਰ ਮਤਲਬ ਕਿ ਝੂਮਰ ਨਾਚ ਦਾ ਓਰੀਜਨ ਕਿਹੜਾ ਹੈ, ਠੀਕ ਹੈ, ਬਲੋਚਿਸਤਾਨ ਤੇ ਮੁਲਤਾਨ, ਠੀਕ ਹੈ। ਇਹ ਜਿਹੜਾ ਉੱਥੋਂ ਮਤਲਬ ਕਿ ਆਪਾਂ ਕਹਿ ਸਕਦੇ ਇੱਕ ਤਰੀਕੇ ਨਾਲ ਇਹਦਾ ਜਿਹੜਾ ਬੈਕਗਰਾਉਂਡ ਹੈ ਉਸ ਇਲਾਕੇ ਦਾ ਇਹ ਜਿਹੜਾ ਝੂਮਰ ਹੈਗਾ ਨਾਚ ਹੈਗਾ, ਠੀਕ ਹੈ।
ਹੁਣ ਆਪਾਂ ਚੱਲਦੇ ਹਾਂ ਆਪਣੇ ਮਰਦਾਂ ਦੇ ਕਿਹੜੇ ਕਿਹੜੇ ਨਾਚ ਨੇ, ਤੇ ਫਿਰ ਆਪਾਂ ਪੜ੍ਹਾਂਗੇ ਕਿ ਮਰਦਾਂ ਦੇ ਜਿਹੜੇ ਔਰਤਾਂ ਦੇ ਮਰਦਾਂ ਦੇ ਜਿਹੜੇ ਮਤਲਬ ਕਿ ਸਾਂਝੇ ਨਾਚ ਆਪਾਂ ਕਹਿ ਸਕਦੇ ਹਾਂ ਨਾ, ਜਿਨ੍ਹਾਂ ਬਾਰੇ ਕੁਐਸਚਨ ਆਉਂਦੇ ਨੇ ਕਿ ਕਿਹੜੇ ਉਹ ਨਾਚ ਨੇ ਜਿਹੜੇ ਮਰਦਾਂ ਦੁਆਰਾ ਤੇ ਔਰਤਾਂ ਦੁਆਰਾ ਦੋਨਾਂ ਦੁਆਰਾ ਜਿਹੜੇ ਪਰਫੋਰਮ ਕਰੇ ਜਾਂਦੇ ਨੇ, ਫਿਰ ਆਪਾਂ ਉਹਨਾਂ ਚੀਜ਼ਾਂ ਬਾਰੇ ਪੜ੍ਹਾਂਗੇ। ਹੁਣ ਆਪਾਂ ਪਹਿਲਾਂ ਮਰਦਾਂ ਦੇ ਨਾਚ ਬਾਰੇ ਪੜ੍ਹਦੇ ਹਾਂ, ਠੀਕ ਹੈ। ਭੰਗੜਾ, ਭੰਗੜੇ ਬਾਰੇ ਸਭ ਨੂੰ ਪਤਾ ਹੈ। ਤੇ ਅੱਗੇ ਭੰਗੜੇ ਦੇ ਸਬ ਪਾਰਟਸ ਨੇ, ਉਹਨਾਂ ਦਾ ਕੀ ਕੀ ਨਾਮ ਨੇ? ਟੰਕਾਰਾ, ਧਮਾਲ ਤੇ ਗੱਤਕਾ। ਇਹ ਜਿਹੜੇ ਤਿੰਨੇ ਨੇ, ਇਹ ਜਿਹੜੇ ਹੈ ਭੰਗੜੇ ਦੇ ਸਬ ਪਾਰਟਸ ਆ ਗਏ, ਠੀਕ ਹੈ। ਮਤਲਬ ਕਿ ਇੱਕ ਤਰੀਕੇ ਇਹ ਭੰਗੜੇ ਦੀਆਂ ਟਾਈਪਸ ਨੇਗੀਆਂ। ਫਿਰ ਤੁਹਾਨੂੰ ਜੁੱਲੀ ਜਿਹੜਾ ਹੈਗਾ ਜੁੱਲੀ ਬਾਰੇ ਵੀ ਪਤਾ, ਜੁੱਲੀ ਪਰਫੋਰਮਡ ਬਾਏ ਦੀ ਮੁਸਲਿਮ, ਇੱਥੇ ਸੋਰੀ ਇੱਥੇ ਜੀ ਲਿਖਿਆ, ਇੱਥੇ ਹੋਊਗਾ ਹੋਲੀ ਮੈਨ। ਹੋਲੀ ਮਤਲਬ ਕਿ ਇੱਕ ਮੁਸਲਿਮ ਧਾਰਮਿਕ ਜਿਹੜਾ ਬੰਦਾ ਹੁੰਦਾ ਜਿਹਨੂੰ ਆਪਾਂ ਪੀਰ ਕਹਿੰਦੇ ਆ, ਉਹਦੇ ਦੁਆਰਾ ਜਿਹੜਾ ਹੈਗਾ ਜੁੱਲੀ ਨਾਚ ਜਿਹੜਾ ਪਰਫੋਰਮ ਕਰਿਆ ਜਾਂਦਾ। ਫਿਰ ਲੁੱਡੀ ਆ ਗਿਆ, ਲੁੱਡੀ ਦਾ ਵੀ ਤੁਹਾਨੂੰ ਪਤਾ ਹੈ ਸਾਰਿਆਂ ਨੂੰ। ਇਹ ਸਭ ਮਤਲਬ ਕਿ ਆਮ ਚੀਜ਼ਾਂ ਨੇ, ਬਸ ਮੰਨ ਲਓ ਹੁਣ ਜਿਵੇਂ ਆਹ ਇੱਕ ਇੱਕ ਦੋ ਦੋ ਲਾਈਨਾਂ ਨੇ, ਇਹ ਡਿਟੇਲ 'ਚ ਆਪਾਂ ਕਰਨੀਆਂ ਸੀਗੀਆਂ ਤਾਂ ਜੋ ਆਪਣਾ ਕੋਈ ਵੀ ਪੁਆਇੰਟ ਨਾ ਰਹੇ, ਠੀਕ ਹੈ। ਤੇ ਹੁਣ ਲੁੱਡੀ ਕਦੋਂ ਪਾਉਣੇ ਆਪਾਂ? ਜਿੱਤ ਦੀ ਖੁਸ਼ੀ ਹੁੰਦੀ ਉਦੋਂ ਆਪਾਂ ਜਿਹੜੀ ਹੈਗੀ ਲੁੱਡੀ ਪਾਈ ਜਾਂਦੀ ਹੈ। ਕੁਐਸਚਨ ਵੀ ਆਉਂਦਾ ਹੁੰਦਾ ਕਿ ਜਿਹੜਾ ਹੈਗਾ ਜਿੱਤ ਦੀ ਨਾਚ, ਜਿੱਤ ਦੀ ਖੁਸ਼ੀ ਵਿੱਚ ਮਰਦਾਂ ਦੁਆਰਾ, ਪੰਜਾਬ ਦੇ ਮਰਦਾਂ ਦੁਆਰਾ ਕਿਹੜਾ ਨਾਚ ਪਾਇਆ ਜਾਂਦਾ ਹੈ? ਲੁੱਡੀ, ਠੀਕ ਹੈ। ਫਿਰ ਆ ਗਿਆ ਆਪਣਾ ਮਲਵਈ ਗਿੱਧਾ। ਮਲਵਈ ਗਿੱਧਾ ਤਾਂ ਅੱਜ ਕੱਲ੍ਹ ਵਿਆਹਾਂ ਬੂਹਾਂ 'ਚ ਵੀ ਬਹੁਤ ਫੇਮਸ ਹੋਇਆ ਹੋਇਆ, ਠੀਕ ਹੈ। It originated from the Chattha village of Sangrur district. It is also known as ਬਾਬਿਆਂ ਦਾ ਗਿੱਧਾ, ਠੀਕ ਹੈ। ਇਹ ਕਿੱਥੋਂ ਜਿਹੜਾ ਮਲਵਈ ਗਿੱਧਾ ਕਿੱਥੋਂ ਓਰੀਜਨ ਹੋਇਆ ਮਲਵਈ ਗਿੱਧੇ ਦਾ? Chattha village of Sangrur district, ਠੀਕ ਹੈ। ਸੰਗਰੂਰ ਜ਼ਿਲ੍ਹੇ ਦਾ ਪਿੰਡ ਹੈ ਚੱਠਾ ਵਿਲੇਜ, ਠੀਕ ਹੈ। ਉੱਥੋਂ ਜਿਹੜਾ ਹੈਗਾ ਇਹ ਮਲਵਈ ਗਿੱਧੇ ਦਾ ਓਰੀਜਨ ਹੋਇਆ। ਤੇ ਮਲਵਈ ਗਿੱਧੇ ਨੂੰ ਹੋਰ ਕੀ ਨਾਮ ਨਾਲ ਜਾਣਿਆ ਜਾਂਦਾ? ਮਲਵਈ ਗਿੱਧੇ ਨੂੰ ਹੋਰ ਨਾਮ ਨਾਲ ਜਾਣਿਆ ਜਾਂਦਾ ਬਾਬਿਆਂ ਦਾ ਗਿੱਧਾ, ਠੀਕ ਹੈ। ਇਹ ਜਿਹੜਾ ਆਪਣੇ ਮਰਦਾਂ ਦੇ ਨਾਲ ਸੀ ਕੁਛ, ਤੇ ਵੈਸੇ ਇਹ ਸਾਰਿਆਂ ਨੂੰ ਪਤਾ ਹੁੰਦਾ, ਪਰ ਫਿਰ ਵੀ ਕੁਛ ਬੱਚੇ ਹੁਣ ਜਿਵੇਂ ਪਲੱਸ 2 ਕਰਕੇ ਜਿਹੜੇ ਬੱਚੇ ਨਵੇਂ ਆਏ ਨੇ, ਤੇ ਕੁਛ ਹੁਣ ਜਿਵੇਂ ਇਹ ਚੀਜ਼ਾਂ ਆਪਣੀਆਂ ਡਿਟੇਲ ਦੇ ਵਿੱਚ ਆ ਗਈਆਂ ਥੋੜ੍ਹੀਆਂ ਥੋੜ੍ਹੀਆਂ, ਇਹ ਚੀਜ਼ਾਂ ਅਕਸਰ ਜਿਹੜੇ ਇਹ ਕੁਐਸਚਨ 'ਚ ਦੇਖਣ ਨੂੰ ਮਿਲਦੀਆਂ ਨੇ। ਤਾਂ ਜਿਹੜਾ ਹੈਗਾ ਆਪਾਂ ਇਸ ਸਾਰੀਆਂ ਚੀਜ਼ਾਂ ਨੂੰ ਆਪਾਂ ਮਤਲਬ ਕਿ ਇੱਕ ਤਰੀਕੇ ਨਾਲ ਕੰਪਲੀਟ ਕਰ ਰਹੇ ਹਾਂ। ਤੇ ਹੁਣ ਆਪਾਂ ਪੜ੍ਹਦੇ ਹਾਂ common dances of mens and womens of Punjab, ਠੀਕ ਆ। ਮਰਦਾਂ ਤੇ ਔਰਤਾਂ ਦੇ ਜਿਹੜੇ ਸਾਂਝੇ ਨਾਚ ਨੇ। ਹੁਣ ਸਭ ਤੋਂ ਪਹਿਲਾਂ ਆ ਗਿਆ ਕਾਰਥੀ ਤੇ ਫਿਰ ਆ ਗਿਆ ਜਿੰਦੂਆ। ਜਿੰਦੂਆ ਦਾ ਕੀ ਮਤਲਬ ਆ? ਇਹ ਜਿਹੜਾ ਆਇਆ ਹੋਇਆ ਸੀ ਕੁਐਸਚਨ, ਠੀਕ ਹੈ। ਲਵ ਆਫ my life, ਮਤਲਬ ਕਿ ਮੇਰੀ ਜ਼ਿੰਦਗੀ ਦਾ ਪਿਆਰ, ਠੀਕ ਹੈ। ਇਹਦਾ ਓਰੀਜਨ ਮਤਲਬ ਓਰੀਜਨੇਟ ਕਿੱਥੋਂ ਹੋਇਆ ਇਹ? ਇਹ ਮਾਲਵਾ ਰੀਜਨ ਚੋਂ ਜਿਹੜਾ ਹੈਗਾ ਉਤਪੰਨ ਹੋਇਆ, ਉੱਥੋਂ ਜਿਹੜਾ ਮਾਲਵਾ ਰੀਜਨ ਆਪਣਾ ਪੰਜਾਬ ਦਾ, ਉੱਥੋਂ ਜਿਹੜਾ ਹੈਗਾ ਮਤਲਬ ਕਿ ਇਹ ਓਰੀਜਨੇਟ ਹੋਇਆ, ਠੀਕ ਆ। ਤੇ ਬਾਕੀ ਆਪਾਂ ਜਿਹੜੀ ਇੰਨੀ ਕੁ ਮਤਲਬ ਕਿ ਇਹ ਬਸ ਇੰਨੀ ਕੁ ਇਨਫੋਰਮੇਸ਼ਨ ਹੀ ਸੀਗੀ ਜਿਹੜੀ ਅੱਜ ਦੀ ਕਲਾਸ ਸੀ, ਤੇ ਇਹ ਬਸ ਇੰਨਾ ਕੁ ਬਹੁਤ ਹੁੰਦਾ ਹੈ। ਆਪਾਂ ਕੰਪਲੀਟ ਇਨਫੋਰਮੇਸ਼ਨ, ਆਪਾਂ ਇਹ ਸੋਚਦੇ ਹੁੰਦੇ ਹਾਂ ਕਿ ਕਲਾਸ ਜਿੰਨੀ ਛੋਟੀ ਹੋਵੇ, ਸਲਾਈਡਾਂ ਜਿੰਨੀਆਂ ਘੱਟ ਹੋਣ ਤੇ ਇਨਫੋਰਮੇਸ਼ਨ ਜਿੰਨੀ ਜ਼ਿਆਦਾ ਹੋਵੇ, ਤੇ ਤੁਹਾਨੂੰ ਮਤਲਬ ਕਿ ਘੱਟ ਸਮੇਂ ਦੇ ਵਿੱਚ ਵੱਧ ਜਿਹੜੀ ਇਨਫੋਰਮੇਸ਼ਨ ਦਿੱਤੀ ਜਾਵੇ ਤੇ ਬਿਲਕੁਲ ਫ੍ਰੀ ਆਫ ਕੋਸਟ ਪ੍ਰੋਵਾਈਡ ਕਰੀ ਜਾਵੇ। ਤੇ ਬਾਕੀ ਅਗਰ ਅੱਜ ਦੀ ਕਲਾਸ ਚੰਗੀ ਲੱਗੀ ਆ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਨਾਲ ਹੀ ਨਾਲ ਕਰ ਲਓ ਬੈਲ ਆਈਕਨ ਨੂੰ ਪ੍ਰੈਸ, ਤਾਂ ਜੋ ਤੁਹਾਨੂੰ ਨੈਕਸਟ ਆਉਣ ਵਾਲੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਤੇ ਬਸ ਆਪਣਾ ਜਿਹੜਾ ਪੰਜਾਬ ਦਾ ਬਾਕੀ ਸਿਲੇਬਸ ਆ ਉਹ ਕੁਝ ਦਿਨਾਂ ਦੇ ਵਿੱਚ ਕੰਪਲੀਟ ਹੋ ਜਾਊ, ਇੱਕ ਦੋ ਦਿਨਾਂ ਦੇ ਵਿੱਚ ਵਿੱਚ। ਹੁਣ ਕਿਉਂਕਿ ਆਪਣੇ ਜਿਹੜੇ ਗੁਰੂ ਘਰ ਰਹਿ ਗਏ, ਠੀਕ ਹੈ, ਆਪਾਂ ਇਹ ਤੋਂ ਪਹਿਲਾਂ ਸਾਰਾ ਸਿਲੇਬਸ ਕੰਪਲੀਟ ਕਰ ਲਿਆ। ਗੁਰੂ ਘਰ ਹੋ ਗਏ ਆਪਣੇ, ਠੀਕ ਹੈ, ਫੋਰਟਸ ਹੋ ਗਏ, ਤੇ ਆਪਣੇ ਟੈਂਪਲਸ ਹੋ ਗਏ। ਬਸ ਇੱਕ ਦੋ ਜਿਹੜੇ ਹੈਗੇ ਆਪਣੇ ਇਹ ਟੌਪਿਕ ਕੰਪਲੀਟ ਨੇ। ਇਹ ਆਪਾਂ ਦੇਖਾਂਗੇ, ਜੇ ਕਲਾਸ ਛੋਟੀ ਬਣਦੀ ਹੋਈ ਤਾਂ ਆਪਾਂ ਇੱਕ ਕਲਾਸ ਦੇ ਵਿੱਚ ਹੀ ਲੈ ਲਾਂਗੇ ਤਿੰਨ ਟੌਪਿਕ, ਠੀਕ ਹੈ। ਅਗਰ ਕਲਾਸ ਵੱਡੀ ਬਣਦੀ ਹੋਈ ਤਾਂ ਆਪਾਂ ਦੋ ਇੱਕ ਕਲਾਸ 'ਚ ਕਰ ਦਾਂਗੇ, ਗੁਰੂ ਘਰ ਤੇ ਆਪਾਂ ਜਿਹੜੇ ਟੈਂਪਲ ਨੇ ਇੱਕ ਕਲਾਸ 'ਚ, ਤੇ ਫੋਰਟ ਵਾਲੀ ਕਲਾਸ ਥੋੜ੍ਹੀ ਜਿਹੀ ਵੱਡੀ ਹੋਊਗੀ। ਤੇ ਜਿਹੜੀ ਫੋਰਟ ਵਾਲੀ ਕਲਾਸ ਆ, ਇਹਨੂੰ ਆਪਾਂ ਅਲੱਗ ਕਿਸੇ ਮਤਲਬ ਕਿ ਸਪੈਸ਼ਲ ਜਿਹੜਾ ਹੈਗਾ ਇਹਦਾ ਇੱਕ ਸੈਸ਼ਨ ਬਣਾ ਲਾਂਗੇ, ਠੀਕ ਹੈ। ਬਾਕੀ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਨਾਲ ਹੀ ਨਾਲ ਆਪਣੇ ਕਮੈਂਟਾਂ ਦੇ ਵਿੱਚ ਫੀਡਬੈਕ ਜ਼ਰੂਰ ਦਿਆ ਕਰੋ, ਤਾਂ ਜੋ ਜਿਹੜਾ ਹੈਗਾ ਥੋੜ੍ਹਾ ਜਿਹਾ ਅਸੀਂ ਵੀ ਮਿਹਨਤ ਕਰਦੇ ਹਾਂ, ਸਾਡੀ ਟੀਮ ਆ ਜਿਹੜੀ ਮਿਹਨਤ ਕਰਦੀ ਹੈ ਕਲਾਸ ਬਣਾਉਣ ਲਈ, ਉਹ ਵੀ ਥੋੜ੍ਹੇ ਜਿਹੇ ਮੋਟੀਵੇਟ ਰਹਿਣ। ਬਾਕੀ ਅਸੀਂ ਉਮੀਦ ਕਰਦੇ ਹਾਂ 2026 ਤੁਹਾਡੇ ਲਈ ਨੌਕਰੀ ਲੈ ਕੇ ਆਊਗਾ। ਪੜ੍ਹਦੇ ਰਹੋ, ਮਿਹਨਤ ਕਰਦੇ ਰਹੋ। Thank you.